ਬੀਬੀ ਛੱਡਨੀ ਪੀੜ੍ਹੀ ਦਾ ਪਾਵਾ, ਸਾਡਾ ਨਹੀਂ ਓ ਦਾਵਾ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ। ਬੀਬੀ ਛੱਡਨੀ ਪੀੜ੍ਹੀ ਦਾ ਪਾਵਾ, ਸਾਡਾ ਨਹੀਂ ਓ ਦਾਵਾ, ਨੀ ਦਾਵੇ ਵਾਲੇ ਲੈ ਨੀ ਚੱਲੇ ਬੀਬੀ।
ਇਹ ਤਾਂ ਉਹ ਜਿਹੇ ਗਾਣੇ ਹੁੰਦੇ ਸੀਗੇ ਜਦੋਂ ਮਹਿੰਦੀ ਲੱਗ ਰਹੀ ਹੈ, ਵਟਣਾ ਲੱਗ ਰਿਹਾ, ਉਸ ਟਾਈਮ ਇਹ ਬੀਬੀਆਂ ਗਾ ਦਿੰਦੀਆਂ ਸੀ ਤੇ ਕੁੜੀ ਜਿਹੜੀ ਨਹੀਂ ਵੀ ਰੋਣਾ ਚਾਹੁੰਦੀ ਉਹ ਵੀ ਰੋ ਪੈਂਦੀ ਸੀ, ਹੈ ਨਾ?
ਉਹ ਵੀ ਰੋ ਪੈਂਦੀ ਸੀਗੀ।
ਗਾਣੇ, ਮੈਂ ਕਿਹਾ ਗਾਣੇ ਨਾਲ ਆਪਾਂ ਹਰ ਚੀਜ਼ ਜਿਹੜੀ ਹੈਗੀ ਹੈ ਉਹ ਸਿਰਜੀ ਹੈ। ਤੇ
ਅਸਲ ਦੇ ਵਿੱਚ ਨਾ, ਤੁਹਾਡੀ ਗੱਲ ਟੋਕੀ, ਸੌਰੀ।
ਨਹੀਂ ਨਹੀਂ, ਪਲੀਜ਼ ਪਲੀਜ਼।
ਅਸਲ ਦੇ ਵਿੱਚ ਸੰਗੀਤ ਦੇ ਵਿੱਚ ਸਾਰੇ ਰਸ ਨੇ। ਸਾਊਂਡ ਆ ਨਾ ਜਿਹੜੀ, ਸਾਊਂਡ ਜਿਹੜੀ ਹੈਗੀ ਆ, ਉਹਦੇ ਵਿੱਚ ਵੀਰ ਰਸ ਵੀ ਆ, ਉਹਦੇ ਵਿੱਚ ਹਰ ਤਰ੍ਹਾਂ ਦੇ ਇਮੋਸ਼ਨਲ ਆ। ਤੁਹਾਨੂੰ ਗਾਣਾ ਰਵਾ ਵੀ ਸਕਦਾ, ਗਾਣਾ ਤੁਹਾਨੂੰ ਹਸਾ ਵੀ ਸਕਦਾ, ਗਾਣਾ ਤੁਹਾਨੂੰ ਅੰਦਰ ਜੁਰਤ ਵੀ ਪੈਦਾ ਕਰ ਸਕਦਾ। ਤੁਸੀਂ ਡਰਪੋਕ ਹੋ, ਤੁਸੀਂ ਸੁਸਤ ਹੋ, ਤੁਹਾਡੇ ਅੰਦਰ ਜੁਰਤ ਨਹੀਂ ਪੈਂਦੀ ਕੁਛ ਕਰਨ ਦੀ, ਵੀਰ ਰਸ ਦਾ ਗਾਣਾ ਸੁਣਾਓ ਨਾ, ਵਾਰਾਂ ਸੁਣਾਓ ਨਾ ਇਤਿਹਾਸਕ ਯੋਧਿਆਂ ਦੀਆਂ, ਸੂਰਮਿਆਂ ਦੀਆਂ, ਦੇਖੋ ਤੁਹਾਡੇ ਕਿੱਦਾਂ ਡੋਲੇ ਫਰਕਣ ਲੱਗ ਜਾਂਦੇ ਅੰਦਰ, ਕਿੱਦਾਂ ਤੁਹਾਡੇ ਇੱਦਾਂ ਜੁਝਾਰੂ ਬਣ ਜਾਂਦੇ ਤੁਸੀਂ ਵੀ ਮੈਂ ਤਾਂ ਆਹ ਕਰ ਦੂੰਗਾ। ਤੁਹਾਡੇ ਅੰਦਰ ਸੰਗੀਤ ਹੀ ਆਇਆ ਸੀ, ਸੰਗੀਤ ਤੁਹਾਡੇ ਅੰਦਰ ਜੁਰਤ ਪੈਦਾ ਕਰ ਦਿੰਦਾ ਹੈ। ਜੇ ਤੁਸੀਂ ਬਹੁਤ ਜ਼ਿਆਦਾ ਹੰਕਾਰੀ ਹੋ, ਕਦੇ ਤੁਸੀਂ ਤੁਹਾਡੇ ਪੱਥਰ ਦਿਲੋਂ, ਸੰਗੀਤ ਹੀ ਤੁਹਾਨੂੰ ਰਵਾ ਸਕਦਾ ਹੈ, ਬਿਰਾਗ ਵੀ ਸੰਗੀਤ ਹੀ ਲਿਆ ਸਕਦਾ ਹੈ। ਔਰ ਮੁਹੱਬਤ ਆ ਜਿਹੜੀ, ਭਗਤੀ ਆ, ਜੇ ਤੁਹਾਡੇ ਅੰਦਰ ਭਗਤੀ ਨਹੀਂ ਹੈਗੀ, ਕਿਸੇ ਵਾਸਤੇ ਤੁਹਾਡੇ ਅੰਦਰ ਆਸ ਨਹੀਂ ਹੈਗੀ, ਨਿਰਾਸ਼ਾ 'ਚੋਂ ਤੁਸੀਂ ਨਾਸਤਕ ਹੋ, ਆਸਤਿਕ ਨਹੀਂ ਹੈ, ਉਹੀ ਭਗਤੀ ਦਾ ਜਿਹੜਾ ਸੰਗੀਤ ਆ, ਜਿਹੜਾ ਸੰਗੀਤ ਨੇ ਤੁਹਾਡੇ ਅੰਦਰ ਭਗਤੀ ਤੇ ਪ੍ਰੇਮ ਵੀ ਜਗਾ ਦੇਣਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਨੂੰ ਲੱਗਦਾ ਹੈ ਕਿ ਇਹ ਸੰਗੀਤ ਹੀ ਹੈ ਜਿਹਨੇ ਅੱਜ ਤੱਕ ਤੁਹਾਨੂੰ ਲੋਕਾਂ ਦੇ ਦਿਲਾਂ ਦੇ ਵਿੱਚ ਵਸਾਇਆ ਹੋਇਆ ਹੈ। ਤੇ ਇਸ ਸਾਲ ਹੋਰ ਹੁਣ ਫਿਲਮਾਂ ਰਾਹੀਂ ਜ਼ਿਆਦਾ ਸਾਨੂੰ ਮਿਲੋਗੇ, ਕੀ ਕੁਝ ਲੈ ਕੇ ਆ ਰਹੇ ਹੋ ਹੁਣ ਇਸ ਸਾਲ?
ਫਿਲਮਾਂ ਹੈਗੀਆਂ ਨੇ, ਇੱਕ ਤਾਂ ਸਰਬਾਲਾ ਜੀ ਫਿਲਮ ਆ ਰਹੀ ਆ।
ਬਿਲਕੁਲ ਬਿਲਕੁਲ, ਉਹ ਵੀ ਪੁਰਾਣੇ ਦੌਰ 'ਚ ਲੈ ਕੇ ਜਾਏਗੀ, ਹੈ ਨਾ?
ਬਿਲਕੁਲ ਪੁਰਾਣੇ, ਮੈਨੂੰ ਤਾਂ ਬਹੁਤ ਮਜ਼ਾ ਆਉਂਦਾ ਹੁੰਦਾ ਜਦੋਂ ਪੁਰਾਣੀਆਂ ਫਿਲਮਾਂ ਬਣਦੀਆਂ ਨੇ ਨਾ, ਤਾਂ ਮੈਨੂੰ ਤਾਂ ਆਪਣਾ ਬਚਪਨ ਯਾਦ ਆ ਜਾਂਦਾ।
ਕਿਆ ਬਾਤ। ਜੀ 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 ਜੀ।
ਮੈਂ ਆਪਣਾ ਬਚਪਨ ਦੁਬਾਰਾ ਹੰਢਾਉਣਾ ਸ਼ੁਰੂ ਕਰ ਦਿੰਦੀ ਹਾਂ।
ਕਿਆ ਬਾਤ ਹੈ, ਕਿਆ
ਮੈਂ ਆਪਣੀਆਂ ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ ਨੂੰ ਦੇਖਿਆ, ਮਾਮੀਆਂ ਨੂੰ ਦੇਖਿਆ ਉਸ ਰੂਪ ਦੇ ਵਿੱਚ, ਅਤੇ ਜਦੋਂ ਫਿਰ ਮੈਨੂੰ ਉਹ ਉਹਨਾਂ ਵਾਲਾ ਜਿਹੜਾ ਦੇਖਿਆ ਹੋਇਆ ਰੂਪ ਮੈਨੂੰ ਅੱਜ ਆਪ ਹੰਢਾਉਣਾ ਪੈਂਦਾ, ਮੈਨੂੰ ਬਹੁਤ ਚੰਗਾ ਲੱਗਦਾ।
ਕਿਆ ਬਾਤ।
ਸੋ ਸਰਬਾਲਾ ਜੀ ਫਿਲਮ ਆ ਰਹੀ ਆ, ਰੀਤਾਂ ਨਾਲ ਪ੍ਰੀਤਾਂ ਹੁਣੇ ਚੌਪਾਲ 'ਤੇ ਰਿਲੀਜ਼ ਹੋ ਗਈ ਆ, ਅਤੇ ਬਾਕੀ ਹੋਰ ਇੱਕ ਦੋ ਫਿਲਮਾਂ ਹੋਰ ਮੈਂ ਸਾਈਨ ਕੀਤੀਆਂ ਨੇ, ਹੁਣ ਉਹਦਾ ਸ਼ੂਟ ਚੱਲੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਮੈਂ ਹੁਣ ਜਿਵੇਂ ਤੀਆਂ ਦੇ ਸ਼ੋਅ ਨੇ, ਹੋਰ ਇੱਦਾਂ ਦੇ ਵਿਸਾਖੀ ਦੇ ਸ਼ੋਜ਼ ਕੀਤੇ ਨੇ, ਹੁਣ ਕਾਫੀ ਸਾਰੇ ਇੱਦਾਂ ਦੇ ਸ਼ੋਜ਼ ਮੈਂ ਕਰਦੀ ਹਾਂ, ਤਾਂ ਕਾਫੀ ਸਾਰੇ ਕਰ ਰਹੀ ਹਾਂ ਸ਼ੋਜ਼।